ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਪਿੰਡ ਡੇਰੀ ਪਹੁੰਚੇ ਹੋਏ ਜੀ ਬਾਈ ਜੱਗੇ ਹੋਣਾ ਕੋਲ ਜੀ। ਦੇਖੋ ਅੱਜ ਵੀ ਬੜੀਆਂ ਸੋਹਣੇ ਸੋਹਣੇ ਮੱਝਾਂ ਲੈ ਕੇ ਆਂਦੀਆਂ ਇਹਨਾਂ ਨੇ, ਚਾਰ ਪੰਜ ਨਾਲ ਇੱਕ ਨੀਲੀ ਲੈ ਕੇ ਲੈ ਕੇ ਆਂਦੇ ਜੀ। ਬਹੁਤ ਰਿਕਾਰਡ ਵਾਲੀ ਮੈਂ ਜਿਹਨੇ ਮੇਲਾ ਵੀ ਜਿੱਤਿਆ ਵਾ।
ਹਾਂਜੀ,
ਤੇ ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਸਭ
ਸਤਿ
ਠੀਕ ਠਾਕ ਸਿੰਘ ਸਾਹਿਬ,
ਠੀਕ ਠਾਕ ਜੀ?
ਸ਼੍ਰੀ ਅਕਾਲ। ਠੀਕ ਠਾਕ ਜੀ।
ਠੀਕ ਠਾਕ, ਵਧੀਆ ਜੀ।
ਚਲ ਸਾਰੇ ਦੇਖਣ ਵਾਲੇ Sandeep dairy farm ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਕਿਵੇਂ ਚੱਲਦਾ ਜੀ? ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਬਾਈ ਜੀ, ਕਿਵੇਂ ਚੱਲ ਰਿਹਾ ਕੰਮ?
ਬਹੁਤ ਵਧੀਆ ਕਿਰਪਾ ਮਹਾਰਾਜ ਦੀ, ਬਹੁਤ ਵਧੀਆ ਭਾਜੀ, ਠੀਕ ਠਾਕ ਕਿਰਪਾ ਤੁਹਾਡੀ।
ਚਲੋ ਵੇਖ ਗਿਆ ਮਾਲ ਪਿਛਲਾ, ਉਦੋਂ
ਮੈਂ
ਮਾਲ ਤੇ ਮਾਲ ਤੇ ਦੋ ਸੌ ਕਿਲੋਮੀਟਰ ਤੇ ਪਹੁੰਚਾਤਾ ਤੁਸੀਂ ਤੇ, ਸਹੀ ਹੈ ਜੀ।
ਬਾਅਦ ਪਤਾ ਕਿੰਨਾ ਵਿਕ ਗਿਆ। ਅੱਛਾ ਚਲੋ ਬਾਕੀ ਬਾਈ ਜੀ ਵੇਖੋ ਮੇਨ ਗੱਲ ਆ ਭਾ ਭਾ ਵੀ ਤੁਹਾਡਾ ਸੋਹਣਾ ਹੁੰਦਾ ਤੇ ਗਾਂ ਪਸ਼ੂ ਦਾ ਸੋਹਣੇ ਹੋਣੇ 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 ਆ।
ਉਸ ਤੋਂ ਬਾਅਦ ਵੀ ਰੱਬ ਦੀ ਕਿਰਪਾ ਨਾਲ। ਹਾਂਜੀ ਹਾਂਜੀ, ਭਾਅ ਹੀ ਵਿਕਦੇ ਜੀ। ਜਿੱਥੇ ਆਪਣੀ ਕੱਟੀ ਗਈ ਆ ਦੋਂਦੀ, ਉੱਥੇ ਰੱਬ ਦੀ ਕਿਰਪਾ ਨਾਲ ਦੋ ਚਾਰ ਫਿਰ ਮਗਰੋਂ ਚੱਲ ਗਈਆਂ।
ਅੱਛਾ ਜੀ,
ਤੇ ਹਾਂਜੀ, ਉਹ ਭਾਜੀ ਨੇ ਆਪਣਾ ਨਵਾਂ ਕੰਮ ਸ਼ੁਰੂ
ਹਾਂ ਇਹ ਬਿਲਕੁਲ ਬਿਲਕੁਲ ਜਾਂਦੇ ਜਾਂ
ਚੰਗਾ ਡੰਗਰ ਉਹਦਾ ਫੇਰ ਚੱਲ ਜਾਂਦਾ, ਹੋਰ ਚੱਲ ਜਾਂਦਾ।
ਕੀਤਾ।
ਜਾਂਦੇ ਜੀ, ਜਾਂਦੇ ਜਾਂਦੇ। ਚਲੋ
ਸੰਦੀਪ ਭਾਜੀ, ਇਹ ਇੱਕ ਭਾਅ ਪੜਦਾ, ਇੱਕ ਸੱਚਾਈ ਵਿਕਦੀ ਹੈ ਜੀ।
ਸੱਚਾਈ ਵੇਖਦੀ ਮੇਨ, ਵੇਖੋ ਮੇਨ ਸੱਚਾਈ ਵੀ ਨਾਲ ਜ਼ਰੂਰੀ ਆ ਨਾ।
ਹਾਂਜੀ, ਜਿਹੜੀ ਗੱਲ ਆ। ਹਾਂਜੀ, ਇਹ ਆ ਕਿ ਚਲੋ ਭੈਣ ਭਰਾ ਇਤਮਾਨ ਬੜੀ ਕਰਦੇ ਆ ਕੋਈ ਇਹ ਵੀਡੀਓ ਆਪਣੀ ਚੱਲ ਹੀ ਨਹੀਂ ਜਾਂਦੀ ਆ, ਜੇ ਕੋਈ ਭੈਣ ਭਰਾ ਵੇਂਦਾ ਤਾਂ ਹੀ ਚੱਲਦੀ ਆ।
ਹਾਂ ਵੇ ਤਾਂ ਹੀ ਤਾਂ ਹੀ
ਅੱਠ ਨੌ ਹਜ਼ਾਰ ਵੀਡੀਓ ਚੱਲ ਜਾਂਦੀ ਭਾਜੀ।
ਦੋ ਦੋ ਤਿੰਨ ਤਿੰਨ ਮਹੀਨੇ ਉਹ ਮੰਗੀ ਜਾਂਦੇ ਆ।
ਚੱਲ ਜਾਂਦੇ ਬਾਈ ਜੀ, ਚੱਲ ਹਾਂ
ਅਸੀਂ ਆਖਿਆ ਉਹ ਤੇ ਵਿਕੀ ਨੂੰ ਇੰਨਾ ਚਿਰ ਹੋ ਗਿਆ।
ਐਵੇਂ ਕਿਉਂ ਕਹੀਏ ਸਰਦਾਰ ਜੀ, ਵੇਖੀਏ ਚਲੋ ਮਹਾਰਾਜ ਕਿਰਪਾ ਤੁਹਾਡੀ ਤੇ ਵੀ ਐਵੇਂ ਆਖੀਏ ਨਾਮ ਇਹੋ ਤੁਹਾਡਾ।
ਆ ਚਲੋ ਬਿਲਕੁਲ ਜੀ, ਚਲੋ ਪਰਮਾਤਮਾ ਮੇ।
ਜੇ ਭਾਜੀ ਇੱਕ ਗੱਲ ਤੁਹਾਡੇ ਨਾਲ ਜਿਹੜੇ ਜੁੜੇ ਆ ਨਾ ਭੈਣ ਭਰਾ ਸੰਦੀਪ ਡੇਅਰੀ ਫਾਰਮ ਵੇਂਦੇ ਆ, ਉਹਨਾਂ ਨੇ ਮੈਨੂੰ ਇੱਕ ਗੱਲ ਕਈ ਵਾਰ ਦੱਸੀ ਹੈ, ਕੋਈ ਆਖਣਾ ਮੈਂ ਪੰਦਰਾਂ ਡੰਗਰ ਬਣਾ ਲਏ ਭਾਜੀ ਇਸੇ ਫਾਰਮ ਤੋਂ ਲੈ ਲੈ ਕੇ, ਇਹ ਚੀਜ਼ ਤੇ ਥੋੜਾ ਸਾਨੂੰ ਚਲੋ ਰਿਜ਼ਲਟ ਸਹੀ ਮਿਲਦਾ ਵਾ।
ਹਾਂਜੀ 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 ਹਾਂ ਹਾਂ ਹਾਂਜੀ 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 ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਜੇ ਕਹਿੰਦਾ ਉਨੀ ਕੀ ਹੋਵੇ ਤੁਸੀਂ ਤਾਂ ਵੀ ਦੱਸ ਦਿੰਦੇ ਜੋ।
ਵੇਖੋ ਜੀ ਪੱਕੇ ਬੰਦੇ ਆਪਣੇ ਕੋਲ ਹਨਾ, ਕੋਈ ਉਹੋ ਜਿਹਾ ਗਲਤ ਨਵਾਂ ਬੰਦਾ ਵੇਖਿਆ ਨਹੀਂ ਤੁਸੀਂ, ਕੋਈ ਨਵਾਂ ਬੰਦਾ ਕੋਈ ਟਾਵਾਂ ਹੀ ਆਂਦਾ, ਆਪਾਂ ਜਾਂਦੇ ਨਹੀਂ ਪਹਿਲੀ ਗੱਲ ਹਨਾ।
ਹਾਂਜੀ, ਆਹ ਗੱਲ ਉਹ, ਹਾਂਜੀ ਉਹ ਕਰਕੇ ਨਹੀਂ ਬਣਾਉਂਦੇ ਤੁਸੀਂ ਪੱਕੇ ਬੰਦੇ ਦੀ ਜੀ ਭਾਜੀ, ਪੱਕੇ ਅੱਡੇ ਵਾਲੇ ਦੀ।
ਹਾਂ ਪੱਕੇ ਬੰਦੇ ਆ ਤੇ ਤੂੰ ਨਵੇਂ ਬੰਦੇ ਤੁਹਾਨੂੰ ਪਤਾ ਕੁਛ ਜ਼ਿਆਦਾਤਰ ਗਾਵਾਂ ਤੋਂ ਬੜਾ ਗਲਤ ਬੜਾ ਕੰਮ ਚੱਲਦਾ ਹਨਾ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਤੇ ਉਹਨਾਂ ਵੱਲ ਗਾਵਾਂ ਜਦੋਂ ਕਹਿੰਦੇ
ਇਹ ਆ ਵੀ ਹਾਂਜੀ
ਗਰਮੀ ਬੜੀ ਆ,
ਜਦੋਂ ਕਹਿੰਦੇ ਨਾ ਗਾਵਾਂ ਕਿ ਗਾਵਾਂ ਸੂਈਆਂ ਸਾਰੀਆਂ ਕਿੰਨੀਆਂ ਦਸ ਕਾ, ਉਦੋਂ ਮੈਂ ਕਿਹਾ ਨਹੀਂ ਬਾਈ ਜੀ ਫਿਰ ਤੁਸੀਂ ਕੋਈ ਹੋਰ ਬੁਲਾ ਲਓ, ਆਪਣੇ ਕੋਲ ਨਹੀਂ ਆਇਆ ਜਾਣਾ।
ਹਾਂਜੀ ਹਾਂਜੀ, ਆਹ ਸਹੀ ਗੱਲ ਹੈ ਜੀ।
ਤੋਂ ਅੱਧ ਵਜੇ ਦੇ ਵਿੱਚ ਤੁਹਾਨੂੰ ਪਤਾ ਵਿੱਚ ਗਲਤ ਕੰਮ ਹੋਇਆ ਹੁੰਦਾ ਨਾ, ਤੇ ਫਿਰ ਆਪਾਂ ਜਵਾਬ ਹੀ ਦੇ ਦਈਏ।
ਦੋ ਹੋ ਜਾਂਦਾ ਹੋ ਜਾਂਦਾ ਗਾਵਾਂ ਬੱਚਾ ਝੱਟ ਲੈ ਲੈਂਦੀਆਂ ਜੀ, ਜਿਹੜੀ ਗੱਲ ਆ।
ਮੈਂ ਕਿਹਾ ਨਹੀਂ ਬਈ ਆਪਣੇ ਕੋਲ ਨਹੀਂ ਆਇਆ।
ਤੇ ਇਹ ਆ ਕਿ ਚਲੋ ਜ਼ਿਆਦਾ ਅਸਲ ਪੱਕੇ ਬੰਦਿਆਂ ਕੋਲ ਜ਼ਿਆਦਾ ਜਾਂਦੇ ਤੁਸੀਂ, ਇਹ ਗੱਲ ਦਾ ਵੇਂਦੇ ਰਹੀਦਾ ਵੀਡੀਓ ਤੁਹਾਡੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਚਲੋ ਹੁਣ ਤੁਹਾਡੇ ਤਿੰਨ ਤਿੰਨ ਚਾਰ ਚਾਰ ਸਾਲ ਹੋ ਗਏ ਵੀਡੀਓ ਬਣਾਉਂਦੇ ਨੂੰ, ਕੋਈ ਲਾਂਭਾ ਤਾਂ ਕੋਈ ਹੈ ਨਹੀਂ ਨਾ।
ਹਾਂਜੀ ਹਾਂਜੀ, ਨਾ ਵਧੀਆ ਵਧੀਆ, ਬਹੁਤ ਕਿਰਪਾ ਮਹਾਰਾਜ ਦੀ ਜੀ। ਜਿਵੇਂ ਆਖੀਏ ਮਾਲਕ ਸਰਦਾਰ ਜੀ, ਆਪਾਂ ਇੱਕ ਮਹੀਨੇ ਦਾ ਚਲੋ ਮੂੰਹ ਤੇ ਸਿਫਤ ਨਹੀਂ ਹੁੰਦੀ, ਕਹਿੰਦੇ ਤੀਹ ਡੰਗਰ ਵੇਚਦੇ ਨਾ, ਹੁਣ ਮਹੀਨੇ ਦੀ ਸਾਡੀ ਸੱਤਰ ਪਝੱਤਰਾਂ ਦੀ ਐਵਰੇਜ ਹੋ ਗਈ ਆ, ਕਿਉਂਕਿ ਮਤਲਬ ਅੱਸੀ ਡੰਗਰ ਵੇਚ ਜਾਂਦੇ ਮਹੀਨੇ ਦੇ ਅਸੀਂ।
ਹਾਂ ਹਾਂਜੀ ਲੈ ਵਾਹ ਜੀ ਵਾਹ। ਵਿਕੀ ਵਿਕੀ ਜਾਂਦੇ ਬਾਈ ਜੀ, ਵਿਕੀ ਜਾਂਦੇ
ਹਾਂਜੀ, ਕਿਉਂਕਿ ਉਹਦਾ ਫਿਰ ਉਹਦਾ
ਉੱਦਾਂ ਲੋਕ ਆ ਜਾਂਦੇ ਆ।
ਆ ਜਾ
ਫਿਰ ਜਦੋਂ ਵੀਡੀਓ ਚੱਲਦੀ ਆ, ਉਹ ਤੋਂ ਪੰਦਰਾਂ ਪੰਦਰਾਂ ਦਿਨ ਇੱਦਾਂ ਹੀ ਹੋਰ ਡੰਗਰ ਵਿਕ ਜਾਂਦੇ।
ਆ ਚੱਲੀ ਚੱਲੀ ਜਾਂਦਾ ਜੀ ਕੰਮ, ਬਿਲਕੁਲ ਜੀ ਵੇ ਵੇਖੀ ਜਾਂਦੇ ਵੇਖੀ ਜਾਂਦੇ।
ਹਾਂਜੀ, ਇੱਕ ਵੀਡੀਓ ਤੋਂ ਵੀਹ ਪੰਜੀ ਡੰਗਰ ਵਿਕ ਜਾਂਦੇ ਲਾ ਲਓ ਹਿਸਾਬ, ਮਹਾਰਾਜ ਦੀ ਕਿਰਪਾ ਨਾਲ।
ਚਲੋ ਤੇ ਅੱਜ ਫਿਰ ਨੀਲੀ ਲਿਆਂਦੀ ਜੀ।
ਹਾਂਜੀ ਹਾਂਜੀ, ਨੀਲੀ ਲਿਆਂਦੀ ਜੀ, ਇਹ ਭੈਣ ਭਰਾਵਾਂ ਦੀ ਮੰਗ ਸੀ ਜੀ।
ਚਲੋ ਚੰਗੀ।
ਕੋਈ ਕਮੀ ਨਹੀਂ ਗੀ, ਮਾਲਕ ਦੀ
ਹਾਂਜੀ
ਹਾਂਜੀ ਆਪਣੇ ਲਾਗੇ ਲਈ ਬਾਈ ਜੀ ਫਿਰ ਇਹ?
ਕਿਰਪਾ, ਕਮੀ ਕੋਈ ਨਹੀਂ।
ਹਾਂਜੀ, ਇਹ ਬਿਲਕੁਲ ਲੋਕਲ ਆਪਣੇ ਲਾਗੋਂ ਲਈ ਆ ਜੀ।
ਅੱਛਾ ਲੋਕਲ ਲਈ ਆ, ਠੀਕ ਆ।
ਹਾਂਜੀ, ਤੇ ਇਹ ਆ ਕਿ ਉੱਦਾਂ ਇਹ
ਕੀ ਫਿਰ ਰਿਕਾਰਡ ਬਾਈ ਜੀ, ਰਿਕਾਰਡ ਰਿਕੂਡ ਕੀ ਫਿਰ ਇਹਦਾ?
ਰਿਕਾਰਡ ਭਾਜੀ ਬਹੁਤ ਚੰਗਾ ਜੀ ਉਹਦਾ।
ਅੱਛਾ
ਇਹ ਆਪਣਾ ਇੱਥੇ ਮੇਲਾ ਨਹੀਂ ਲੱਗਦਾ ਧਨੋਲੇ ਜਿਹੜਾ, ਹਾਂਜੀ, ਉੱਥੇ ਉਹ ਭਰਾ ਨੇ ਖੜੀ ਸੀ।
ਹਾਂਜੀ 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 ਅੱਛਾ
ਹਾਂਜੀ, ਇਹ ਚੌਥੇ ਸਥਾਨ ਤੇ ਆਈ ਸੀ। ਹਾਂ ਹਾਂਜੀ, ਇਹਦਾ ਸਰਟੀਫਿਕੇਟ ਵਗੈਰਾ ਵੀ ਉਹਦੇ ਕੋਲ ਪਿਆ, ਤੇ ਜੇ ਭੈਣ ਭਰਾ ਕੋ ਮੰਗੂ ਦੇ ਦਾਂਗੇ।
ਅੱਛਾ ਠੀਕ ਆ। ਨਹੀਂ ਮੈਂ ਹਾਂਜੀ ਟਾਈਮ ਲਾਊ ਬਈ ਹਨਾ ਕਰਨ।
ਹਾਂਜੀ ਹਾਂਜੀ, ਹਫ਼ਤਾ ਲੈ ਜਾਊ। ਮੈਂ ਮੈਂ ਉਹਦਾ ਇਹ ਕਿ ਮੈਂ ਵਾਂ ਜੀ, ਐਵੇਂ ਆਖੀਏ ਫਿਰ ਨਾੜਾਂ ਨਾਲ ਸਾਰੀ ਭਰੀ ਜਾਵੇ ਲੋ ਦੁੱਧ ਭਾਜੀ ਉਹਦੇ ਵੀਹ ਪਲੱਸ ਹੀ ਆ ਕਹਿੰਦੇ ਭਾਜੀ ਹੁਣੀ।
ਹਾਂਜੀ ਤੇ ਬਾਈ ਜੀ ਕਿੰਨਾ ਦੁੱਧ ਕੀਤਾ ਫਿਰ ਇਹਨੇ? ਅੱਛਾ
ਹਾਂਜੀ, ਚਲੋ ਗਰਮੀ ਗੁਰਮੀ ਆਪਾਂ ਦੋ ਕਿਲੋ ਠਾਂ ਹੀ ਕਿੰਨੇ ਆਪਾਂ ਅਠਾਰਾਂ ਸਤਾਰਾਂ
ਉਹ ਤਾਂ ਜਾਂਦੇ, ਅਸੀਂ ਠਾਂ ਨੂੰ।
ਬਿਲਕੁਲ ਬਿਲਕੁਲ ਜੀ।
ਅਠਾਰਾਂ ਪਾਈ ਜਾਊ ਗਰਮੀ ਦਾ ਕਰਕੇ।
ਹਾਂਜੀ ਹਾਂਜੀ
ਫਿਰ ਮਾਰ ਕੇ ਵੇਖੋ ਸਾਰੇ ਲੱਗੇ ਨੀਲੀ ਦੇ।
ਹਾਂਜੀ, ਮਹਾਰਾਜ ਕਿਰਪਾ ਨਾਲ ਵੇਖ ਲਓ, ਪੈਰ ਵੀ ਚੋਵੇਂ ਧੋਤੇ ਆ ਤੇ ਸਾਰਾ ਸਰੀਰ ਸਰਾਰ ਨਾੜਾਂ ਸੰਦੀਪ ਭਾਈ ਸਾਰੀ ਭਰੀ ਜੇ ਵੇਖ ਲਓ, ਇਹ ਆ ਕਿ ਸਾਰੇ ਸਰੀਰ ਤੇ ਵੇਖ ਲਓ, ਮਾਰ ਲਓ ਕੈਮਰਾ।
ਬਿਲਕੁਲ ਜੀ। ਤੇ ਖੋਲੀ ਹੁਣ ਆਪਾਂ ਇਹਨੂੰ। ਹਾਂ ਬਸ। ਨਹੀਂ, ਮੈਂ ਬਹੁਤ ਚੰਗੀ ਆ, ਨੀਲੀ ਦੀ ਪਿਓਰ ਨੀਲੀ ਆ ਗਈ ਆ।
ਹਾਂਜੀ, ਤੇ ਫਿਰ ਟੂਬ ਤੇ ਵੀ ਦਾਗ ਥੱਲੇ ਸਾਰੇ ਆ ਗਏ ਜੀ।
ਤੇ ਬਾਕੀ
ਖੋਲ ਦੇ।
ਹਾਂਜੀ ਹਾਂਜੀ, ਨਹੀਂ ਨਹੀਂ ਮੈਂ ਰਿਕਾਰਡ ਵਾਲੀ ਆ ਜੀ।
ਰਿਕਾਰਡ ਮੈਂ ਨਾ ਹੋਣਾ, ਐਡੀ ਨਹੀਂ ਗੱਲ ਕੀ। ਜਿਹਨੇ ਮੇਲਾ ਜਿੱਤਿਆ ਕੋਈ ਨਾ ਕੋਈ ਅਕਸਰ, ਜਾਂ ਚੁਆਈ ਜਿੱਤਿਆ ਕਿ ਨਸਲ ਵਿੱਚ ਜਿੱਤਿਆ?
ਹਾਂਜੀ ਹਾਂਜੀ, ਇਹ ਚਵਾਈ ਦੇ ਵਿੱਚ ਜੀ। ਹਾਂ, ਚਵਾਈ ਚ ਪਾਈ।
ਅੱਛਾ, ਚੁਆਈ ਵਿੱਚ ਹੀ ਜਿੱਤਿਆ, ਠੀਕ ਆ।
ਹਾਂਜੀ,
ਰਾਜ ਤੇ ਨਸਲ ਦੀ
ਤੇ ਤੋਰੋ,
ਉਹਦਾ ਭਰਾ
ਲਿਆਓ ਜੀ, ਲੈ ਚਲੋ।
ਆ ਬਤਾਇਆ, ਉਹਦਾ ਕੈਮਰੇ ਭਾਈ ਡਰਦੀ ਉਹਨਾਂ ਠੰਡੀ, ਮੈਂ ਭਾਵੇਂ ਇੱਦਾਂ ਬਹਿ ਜਾਓ।
ਲਓ ਜੀ,
ਬਹੁਤ ਜ਼ਿਆਦਾ ਵਜਨ ਵਜਨ ਬੜਾ ਫੁੱਲ ਵਜਨ ਹੋਊ ਭਾਜੀ, ਕੈਮਰੇ ਤੋਂ ਵੱਧ ਜਾਪੂਗਾ। ਭੈਣ ਭਰਾ ਜੇ ਕੋਈ ਕੋਲ ਆਊਗਾ ਨਾ,
ਸਹੀ ਟਾਈਮ ਬਾਈ ਜੀ ਕਿੰਨੇ ਕੁ ਲੈ ਜਾਊਗੀ?
ਸਹੀ ਟਾਈਮ ਭਾਈ ਇਹਨੇ ਸਤਾਰਾਂ ਤਰੀਕ ਦਿਨ ਪੂਰੇ ਜੋ।
ਸਤਾਰਾਂ ਤਰੀਕ ਨੂੰ ਦਿਨ ਪੂਰੇ ਆ।
ਹਾਂ, ਬਸ ਦਿਨ ਇਹਨੇ ਹਫਤਾ ਦਸ ਦਿਨ ਖੜਨੇ ਆ ਤੇ ਮੈਂ ਹੁਣ ਆਵੇ ਆਈ ਇਹਦੇ ਹੁਣ ਦਿਨਾਂ 'ਚ ਮੈਂ ਆ ਜਾਣੀ ਆ।
ਠੀਕ ਆ। ਹਾਂਜੀ ਹਾਂਜੀ। ਚੁਆ ਚੂ ਬਿਲਕੁਲ ਪੋਲਾ ਨਿਕਲੂਗਾ ਜੀ।
ਚਵਾ ਭਾਜੀ ਇੱਕ ਨੰਬਰ ਜੀ, ਚਵਾ ਇੱਕ ਨੰਬਰ ਮੈਂ ਦਾ,
ਉਹ ਜਾ ਚੋਣ
ਬਸ ਠੀਕ ਹੈ, ਵੀਡੀਓ ਬਣਦੀ
ਤੇ ਕੋਈ ਕਮੀ ਨਹੀਂ ਮੈਂ ਇਹਦੇ ਵਿੱਚ।
ਤਸੱਲੀ ਕਰਨ ਆਣ ਕੇ ਆਪਣੀ।
ਪਈ। ਹਾਂਜੀ ਹਾਂਜੀ
ਕੋਈ ਭੈਣ ਭਰਾ ਜੇ ਚਲੋ ਕੋਈ ਆਪਾਂ ਨੂੰ ਬਿਆਨੇ ਬੂਨੇ ਨਾਲ ਨਹੀਂ ਲਾਲਚ, ਕੋਈ ਆਣ ਕੇ ਬੇਸ਼ੱਕ ਮੈਂ ਉੱਤੇ ਆਵੇ,
ਉਹ ਆਉਣ ਤਸੱਲੀ ਕਰਨ, ਝੋਟੀ ਵਾਲੇ ਆਉਂਦੇ ਨਹੀਂ ਪੈਸੇ
ਹਾਂਜੀ ਹਾਂਜੀ।
ਮੈਂ ਤੇ ਆ ਕੇ ਉੱਤੇ ਫਿਰ ਮੈਂ ਭਾਵੇਂ ਆਪਣੀ ਤਸੱਲੀ ਕਰੇ।
ਪਾਤੇ ਜਾਂਦੇ ਉਹ।
ਨਹੀਂ, ਮੈਂ ਚੰਗੀ ਬਾਜੀ, ਬਹੁਤ ਚੰਗੀ।
ਹਾਂਜੀ, ਵੇਖ ਲਓ ਨਾੜਾਂ ਭਾਜੀ ਕਿੱਦਾਂ।
ਹਾਂ ਵਾਹ, ਐਂਡੀ ਐਂਡੀ ਹੈ ਜੀ, ਐਂਡੀ ਐਂਡੀ।
ਹਾਂਜੀ, ਸਾਰੀ ਨਾੜਾਂ ਨਾਲ ਭਰੀ ਰੱਬ ਦੀ ਕਿਰਪਾ ਨਾਲ। ਹਾਂਜੀ, ਐਂਡ ਇੱਧਰ ਇੱਧਰ ਮਾਰ ਲਓ ਭਾਜੀ ਕੈਮਰਾ, ਵੇਖੋ ਪੁੱਤ ਬਣਾ, ਕੋਈ ਡਰਦੀ ਕੈਮਰੇ ਤੋਂ, ਚੱਲ ਪੁੱਤ ਗਾਂ।
ਬਸ ਇਹ ਇੱਧਰ ਇੱਧਰ ਕਰ ਲਓ।
ਹਾਂਜੀ, ਗਾਂ ਗਾਂ ਪੁੱਤ, ਗਾਂ ਗਾਂ ਜਾ, ਢਿੱਲਾਂ ਢੁੱਲਾਂ ਬੜੀਆਂ ਫਿਰ ਮੈਂ ਨਹੀਂ ਹਲੇ। ਆਹ ਵੇਖੋ, ਐਵੇਂ ਆਖੀ ਮੈਂ ਸਾਰੀ ਬੜੀ ਚੰਗੀ ਹੈ ਜੀ, ਨਸਲ ਨੁਸਲ ਭਾਜੀ ਬੜੀ ਆ।
ਬਸ ਠੀਕ ਆ, ਠੀਕ ਆ। ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਇਹ ਆ ਕਿ ਚਲੋ ਮੁੱਲ ਚਲੋ ਚੰਗੀ ਚੀਜ਼ ਦਾ ਭੈਣ ਭਰਾ ਸਭ ਕਰਦੇ ਹੀ ਆ।
ਹਾਂਜੀ ਹਾਂਜੀ।
ਹਾਂਜੀ, ਚਲੋ ਇਹ ਮੈਂ ਨਾ ਅਸਲ ਬੰਦਾ ਤੇ ਆਪਣਾ ਬਿਲਕੁਲ ਖਾਸ ਹੀ ਘਰ ਦੇ ਸਮਝੋ ਪਰਿਵਾਰ 'ਚ ਹੀ ਆਈ ਆ, ਕੋਈ ਪਿੱਛੇ ਦੀ ਕੋਈ ਥਣ ਦੀ ਇਹ ਚੀਜ਼ ਦੀ ਆਪਾਂ ਫੁੱਲ ਗਰੰਟੀ ਦੇਵਾਂਗੇ।
ਹੂੰ ਹੂੰ ਹੂੰ।
ਹਾਂ, ਕੋਈ ਭਕਾਰ ਕਿਸੇ ਦੇ ਭੈਣ ਭਰਾ ਭਾਰ ਪਾਵੇ, ਕੋਈ ਥਣ ਵੱਧ ਘੱਟ ਹੋਵੇ ਤਾਂ ਵੀ ਆਪਾਂ ਜ਼ਿੰਮੇਵਾਰ।
ਬਸ ਠੀਕ ਆ, ਚਲੋ।
ਦੁੱਧ ਪਾਈ ਹੁਣ ਜਦੋਂ ਗਰਮੀ ਚੱਲਣੀ ਦੁੱਧ ਸੇਵਾ ਦਾ, ਠੀਕ ਨੀ ਗੱਲ?
ਬਿਲਕੁਲ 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 ਜੀ।
ਆਪਾਂ ਉਹ ਮੈਂ ਹਵਾ 'ਚ ਕਹਿ ਦਈਏ ਵੀਹ ਕਿਲੋ ਪੰਜੀ ਕਿਲੋ, ਸਹੀ ਗੱਲ ਨਹੀਂ ਆ।
ਨਾ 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 ਨਾ, ਬਿਲਕੁਲ ਜੀ।
ਹਾਂ, ਦੁੱਧ ਜੇ ਕੋਈ ਸੇਵਾ ਕਰੂ ਚੰਗੀ ਤੇ ਦੁੱਧ ਚਲੋ ਸਤਾਰਾਂ ਅਠਾਰਾਂ ਕਿਲੋ ਇਹਨੂੰ ਕੀ ਕਹਿੰਦਾ ਮੈਂ ਇਹਨੂੰ।
ਹਾਂਜੀ, ਬਿਲਕੁਲ ਜੀ। ਹਾਂਜੀ,
ਹਾਂਜੀ, ਤੇ ਇਹ ਆ ਗਈ ਸਾਰੀ ਕਮੀ ਨਹੀਂ ਜੋ ਕੋਈ ਹੈਗੀ, ਚਵਾਈ ਇੱਕ ਨੰਬਰ ਆ ਜਿੰਨੀ ਭਾਜੀ ਆ ਵੇਖੋ ਬਾਹਰ ਇੰਨੀ ਹੋਰ ਮੈਂ ਆਉਣੀ ਆ, ਇੱਧਰ ਇੱਧਰ ਵੇਖੋ ਇੰਨੀ ਮੈਂ
ਆ ਆਣੀ ਜੀ, ਆਣੀ ਆ।
ਮੈਂ ਭਵਿੱਖਾਂ
ਆ ਆ ਦਿਖੀ ਜਾਂਦੀ ਆ।
ਹੋਰ ਆਉਣੀ ਆ। ਮੈਂ ਵੀਹ ਪਲੱਸ ਹੀ ਕਰੂ ਜੇ ਕੋਈ ਚੰਗਾ ਭੈਣ ਭਰਾ ਕੋਈ ਸੇਵਾ ਵਾਲਾ ਕੋਈ ਫਾਰਮਰ ਲੈ ਗਿਆ ਨਾ ਕੋਈ।
ਹਾਂਜੀ ਹਾਂਜੀ।
ਹਾਂਜੀ, ਕਈ ਚਲੋ ਫਾਰਮਰ ਭੈਣ ਭਰਾ ਕੋਈ ਚੰਗੀ ਮੈਂ ਜਿਹਦਾ ਸੇਵਾ ਕਰਦੇ ਆ। ਹੁਣ ਸਾਡੇ ਕੋਲ ਝੋਟੀ ਖੜੀ ਭਾਜੀ ਨੇ, ਉਹ ਕਹਿੰਦਾ ਮੈਂ ਸੋਲਾਂ ਕਿਲੋ ਚੋਂਦੇ ਆ, ਆਪਾਂ ਬਾਰਾਂ ਕਿਲੋ ਕਰਕੇ ਦੱਸੀ ਕਿ ਬਾਰਾਂ ਕਿਲੋ ਜੀ।
ਹੂੰ ਹੂੰ। ਹਾਂ, ਚਲੋ ਚਲੋ, ਐਂ ਹੀ ਆ ਜੀ ਫਿਰ। ਹਾਂ, ਸੇਵਾ ਸੇਵਾ ਦੀ ਆ।
ਹਾਂ, ਗੱਲ ਤਾਂ ਸੇਵਾ ਦੀ ਹੈ ਜੀ। ਹਾਂਜੀ, ਉਹ ਭਾਈ ਉਹਨਾਂ ਦਾ ਹੁਣੇ ਫੋਨ ਨਾਲ ਦਿੱਕਤ ਆਉਂਦਾ ਰਹਿੰਦਾ ਤੇ ਕਹਿੰਦਾ ਚਲੋ ਮਾਲ ਜਿੰਨਾ ਤੁਹਾਡੇ ਕੋਲ ਫੜਿਆ ਚੰਗਾ ਨਿਕਲਿਆ।
ਚਲੋ ਬੋਲੋ ਜੀ।
ਤੇ ਸੰਦੀਪ ਭਾਜੀ ਚਲੋ ਆਪਾਂ ਕੋਈ ਇਹਦਾ ਦੋ ਨਹੀਂ ਕਰਨਾ ਤੇ ਕੋਈ ਨੱਬੇ ਇੱਕ ਪਚਾਨਵੇਂ ਨਹੀਂ ਕਰਨਾ, ਆਪਾਂ ਦੇਣ ਲੈਣ ਵਾਲੀ ਗੱਲ ਕਰਨੀ, ਇੱਕ ਸੱਤਰ ਦੀ ਦੇ ਦੇਣੀ ਆ।
ਇੱਕ ਸੱਤਰ ਦੀ ਛੋਟ ਛਾੜ ਕਰ ਦੋ।
ਹਾਂਜੀ, ਇੱਕ ਸੱਤਰ ਦੇਣੀ। ਗਾੜੀ ਫਾਦਰ ਸਾਹਿਬ ਨਾਲ ਪੁੱਛ ਲਓ ਕੀ ਕਹਿੰਦੇ ਆ
ਹਾਂਜੀ ਮਾਲਕੋ,
ਹਾਂਜੀ,
ਜੇ।
ਆਪਾਂ ਜਿਹੜੀ ਗਰਮੀ ਝੋਨਾ ਲਾਉਣਾ ਵਾ ਇਹ ਇੱਕ ਇੱਕ ਬੈਠ ਦੀ ਦੇ ਦਾਂਗੇ।
ਚਲੋ ਵੇਖ ਲਓ ਜੀ।
ਇੱਕ ਲੱਖ ਪੈਂਹਠ ਹਜ਼ਾਰ ਦੇਣੀ।
ਹਾਂਜੀ, ਚਲੋ ਵੇਖ
ਚਲੋ
ਹਾਂ, ਇੱਕ ਲੱਖ ਪੈਂਹਠ ਹਜ਼ਾਰ ਦੀ
ਲਓ ਜੇ ਫਾਦਰ ਸਾਹਿਬ ਨੇ ਕਹਿਤਾ।
ਬਸ ਠੀਕ ਹੈ।
ਇਨਸਾਫ ਕਰਨਾ ਵਾ
ਬਿਲਕੁਲ
ਹਾਂਜੀ
ਤੇ ਅਗਲੇ ਦਾ ਘਰ ਪੂਰਾ ਹੋਵੇ, ਖੁਸ਼ ਹੋਵੇ।
ਬਿਲਕੁਲ ਜੀ।
ਹਾਂਜੀ ਹਾਂਜੀ, ਮੈਂ ਨਾ ਕੋਈ ਨਹੀਂ, ਭੈਣ ਭਰਾ
ਮੈਂ ਚੰਗੀ ਆ ਤੇ ਚਲੋ ਰੋਟੀ ਦਵੇ ਉਹਨੂੰ ਵੀ, ਸਾਨੂੰ ਵੀ ਦਵੇ,
ਹਾਂਜੀ,
ਸਾਡੇ ਨਾਲ ਗਾਂਹ ਹੋਰ ਜੁੜੂਗਾ ਜੇ ਕੋਈ ਚੰਗੀ ਖੜੂਗਾ।
ਰਲ ਮਿਲ ਕੇ ਖਾਵੇ।
ਚਲੋ ਚਲੋ ਠੀਕ, ਚਲੋ
ਹਾਂਜੀ
ਹਾਂ, ਕੰਮ
ਠੀਕ ਹੈ।
ਹਾਂਜੀ, ਕਮੀ ਕਮੀ
ਵਾਲੇ ਹੈਗੇ ਆ,
ਬਿਲਕੁਲ ਜੀ, ਬਿਲਕੁਲ।
ਨਹੀਂ ਕੋਈ ਹੈਗੀ ਵੀ ਮੈਂ ਇਹਦੇ ਵਿੱਚ ਮਾਰ ਕੇ ਸਾਰੇ ਹੈਗੇ ਜੀ
ਚਲੋ
ਕੋਈ ਕਮੀ ਨਹੀਂ।
ਨੀਲੀ ਦੇ, ਚੌਵੇਂ ਪੈਰ ਧੋਤੇ ਵੇਖ ਲਓ।
ਬਸ ਠੀਕ ਆ।
ਤੇ ਇਹ ਆ ਗਿਆ ਟੂਬ ਤੇ ਸਾਰੇ ਨਿਸ਼ਾਨ, ਜਿੱਦਾਂ ਭੈਣ ਭਰਾ ਕਹਿ ਦਿੰਦੇ ਨਾ ਕਈ ਕਿ ਨਿਸ਼ਾਨੀਆਂ ਸਾਰੀਆਂ ਆ ਗਈਆਂ।
ਨਹੀਂ ਨਹੀਂ, ਬਿਲਕੁਲ। ਇਹ ਸਾਰੀਆਂ ਸਾਰੀਆਂ ਨਿਸ਼ਾਨੀਆਂ ਜੀ, ਸਾਰੇ ਸਾਰੀਆਂ ਨਿਸ਼ਾਨੀਆਂ।
ਮੈਂ ਤੇ ਸੰਦੀਪ ਭਾਈ ਜੇ ਕੋਈ ਕਮੀ ਹੈਗੀ ਤੁਸੀਂ ਦੱਸ ਸਕਦੇ ਜੋ।
ਨਹੀਂ ਨਹੀਂ, ਕਮੀ
ਨਹੀਂ, ਆਣ ਕੇ ਕੰਡੇ
ਹਾਂਜੀ, ਇਹ ਆ ਗਈ ਚਲੋ ਭੈਣ ਭਰਾ।
ਕਿਸੇ ਚੀਜ਼ ਦੀ ਕਮੀ ਹੈ ਨਹੀਂ ਜੀ। ਨਿਸ਼ਾਨੀਆਂ ਚਾਹੀਦੀਆਂ ਜੀ, ਤੇ ਨਿਸ਼ਾਨੀਆਂ ਤਾਂ ਸਾਰੀਆਂ ਹੈਗੀਆਂ ਹੁਣ ਇਹਦੇ।
ਹਾਂਜੀ ਹਾਂਜੀ, ਤੇ ਬਿਆਨੇ ਦੀ ਸਾਨੂੰ ਕੋਈ ਏਡੀ ਗੱਲ ਨਹੀਂ, ਭੈਣ ਭਰਾ ਆਪਣੇ ਅੱਡੇ ਤੇ ਆ ਕੇ ਮੈਂ ਤਸੱਲੀ ਕਰੇ ਵੀ ਆਣ ਕੇ ਵੇਖੇ, ਫਿਰ ਮਨ ਖੁਸ਼ ਹੁੰਦਾ ਵਾ।
ਹਾਂ ਹਾਂਜੀ, ਚਲੋ ਠੀਕ ਹੈ, ਬਿਲਕੁਲ ਜੀ।
ਕਿਹੜੀ ਗੱਲ ਮੈਂ ਉੱਤੇ ਆ ਗਈ। ਹਾਂਜੀ ਭਾਈ, ਇਹ ਕੱਟੀ ਆ ਗਈ ਪਹਿਲਣ ਜੀ।
ਤੇ ਆਹ ਜੀ, ਅੱਛਾ, ਪਹਿਲਾ ਸੂਆ, ਚਾਰ ਦੰਦ, ਠੀਕ ਆ।
ਹਾਂ, ਪਹਿਲਣ ਚਾਰ ਦੰਦ ਜੀ। ਹਾਂਜੀ, ਤੇ ਸੰਦੀਪ ਭਾਜੀ, ਇਹ ਨਾ ਕੱਲ
ਆਹ
ਆ ਬੱਚਾ ਜੀ।
ਕੱਲ ਹੀ ਸੂਈ ਆ। ਚਵਾਈ, ਹਾਂ, ਚਵਾਈ ਚੂਈ ਬਹੁਤ ਵਧੀਆ ਏਦਾਂ।
ਹਾਂਜੀ, ਠੀਕ ਆ।
ਹਾਂ, ਇੱਕ ਨੰਬਰ ਆ।
ਤੇ ਕਿੰਨਾ ਬੋਲਾ ਜੀ ਫਿਰ?
ਬੋਲਾ ਭਾਈ ਇਹ ਤਾਂ ਦੋ ਕਿਲੋ ਚੋਇਆ, ਮੈਂ ਐਵੇਂ ਦਸ ਕਿਲੋ ਕਹਿ ਰਾਂ।
ਅੱਛਾ, ਠੀਕ ਹੈ, ਠੀਕ ਆ।
ਦੋ ਢਾਈ ਕਿਲੋ, ਦੋ ਢਾਈ ਕਿਲੋ
ਹਾਂਜੀ, ਦੋ ਢਾਈ ਕਿਲੋ।
ਦੋ ਢਾਈ ਕਿਲੋ ਚੋ।
ਔਲ ਕਰਦੀ ਥੋੜੀ ਜਿਹੀ।
ਹਾਂਜੀ, ਐਵੇਂ ਆਖੀਏ ਹਲੇ ਨਾ ਔਲ ਕਰਦੀ ਆ ਤਾਂ ਤੇ ਕੱਟੀ ਚਲੋ ਦੋ ਚਾਰ ਦਿਨ ਥੋੜਾ ਬਹੁਤਾ ਤੁਹਾਨੂੰ ਪਤਾ ਜਦੋਂ ਡੰਗਰ ਤਾਜ਼ਾ ਸੂੰਦਾ ਕਈ ਕਰਦੀਆਂ ਵਾ ਦੂਜੇ ਥਾਂ
ਅੱਛਾ, ਕਰਨਾ ਕਰਦੇ ਬਿਲਕੁਲ ਬਿਲਕੁਲ। ਹਾਂਜੀ,
ਇੰਨਾ ਵੀ ਮਾਰ ਕੇ ਨਹੀਂ ਦੇਣੀ,
ਆ ਕੇ।
ਹਾਂ,
ਜੇ ਕੋਈ ਚਲੋ ਮਨ ਨੂੰ ਕੋਈ ਲੱਗੂ ਮੰਗਾ ਲੂ, ਨਹੀਂ ਤਾਂ ਅਸੀਂ ਹਫਤਾ ਦਸ ਦਿਨ ਸਾਂਭ ਲੈਂਦੇ, ਹੋਰ ਕੀ
ਐਵੇਂ ਡੰਗਰਾਂ ਦੇ ਗਲਤ ਨਹੀਂ ਕਰ।
ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਆ, ਠੀਕ ਨੀ ਗੱਲ? ਆਪੇ ਦੋਵਾਂ ਨੂੰ ਚੌਹਾਂ ਨੂੰ ਟਿਕੂਗੀ।
ਚਲੋ ਖੋਲੋ ਖੋਲੋ ਜੀ।
ਹਾਂਜੀ, ਹਲੇ ਜਿਹੜੀ ਔਲ ਕਰਦੀ ਆ ਕਰਦੀ ਆ ਜੀ।
ਲਓ ਜੀ, ਜੈਡ ਬਲੈਕ ਝੋਟੀ ਹੈ ਜੀ, ਤੇ ਸੱਚਾਈ ਬਾਈ ਨੇ ਦੱਸਤੀ ਆ ਕਿ ਉਹ-
ਨਹੀਂ ਨਹੀਂ, ਪਤਾ ਕੀ ਆਪਾਂ ਸੰਦੀਪ ਭਾਜੀ ਗਲਤ ਗੱਲ ਕਰਨੀ ਨਹੀਂ।
ਹਾਂਜੀ ਹਾਂ,
ਹਾਂ, ਆਪਾਂ ਮਹਾਰਾਜ ਕਿਰਪਾ ਨਾਲ ਚਲੋ ਇਹੋ ਤਾਂ ਸਾਡੀ ਰੋਟੀ ਹੈ, ਤਾਂ ਆਪਾਂ ਐਵੇਂ ਗਲਤ ਕਿਸੇ ਦਾ ਦਿਲ ਦਿਖਾਈਏ।
ਆਹ ਦੇਖੋ ਜੀ।
ਇਹ ਆ ਕਿ ਭੈਣ ਭਰਾ ਦਾ ਆਪਾਂ ਦਿਲ ਨਹੀਂ ਦਿਖਾਉਣਾ, ਕੋਈ ਖੜ ਕੇ ਕੋਈ ਆਖੇ ਯਾਰ ਦੱਸਿਆ ਨਹੀਂ, ਮਿਲੀ ਨਹੀਂ।
ਨਹੀਂ ਨਹੀਂ, ਠੀਕ ਹੈ, ਠੀਕ,
ਤੇ ਕੱਟੀ ਬੜੀ ਚੰਗੀ ਉਹਦਾ, ਕੱਟੀ ਦਾ ਇਹ ਆ ਕਿ ਥਣ ਥੁਣੀ ਬਹੁਤ ਚੰਗਾ ਲੱਗਾ।
ਬਿਲਕੁਲ ਬਿਲਕੁਲ।
ਹਾਂਜੀ, ਵੇਖੋ ਥਣ ਕਿੱਡਾ ਸੋਹਣਾ ਲੱਗਾ ਗੁਲਾਬੀ।
ਇਹ ਤੋਰੋ ਚਲੋ।
ਇਹ ਆ ਕਿ ਚਾਰ ਕੁ ਦੰਦ, ਚਾਰ ਦੰਦ ਜੋ ਕੱਟੀ ਭਾਜੀ।
ਠੀਕ ਆ,
ਹਾਂਜੀ, ਪਹਿਲਾ ਸੂਆ। ਆਓ ਭਾਜੀ, ਇੱਕ ਬੱਚਾ ਬੈਠਾ, ਮਾਰ ਦਿਓ ਕੈਮਰਾ।
ਚਲੋ। ਕੱਟੀ ਆ ਗਈ ਨਾ, ਕੱਟੀ ਆ ਗਈ ਆ।
ਹਾਂਜੀ, ਹਾਂ, ਕੱਟੀ ਇਹਦੇ ਮਗਰ ਭਾਜੀ ਕੱਟਾ ਹੋਇਆ ਜੀ, ਆ ਬੈਠਾ ਜਿਹੜਾ।
ਅੱਛਾ, ਆ ਕੱਟਾ ਵਾ।
ਹਾਂ, ਕੱਟਾ ਜੀ, ਕੱਲ੍ਹ ਹੀ ਸੂਈ ਹੈ ਜੀ।
ਚਲੋ ਠੀਕ ਆ, ਬੋਲੋ ਜੀ।
ਹਾਂਜੀ, ਤੇ ਇਹ ਸੰਦੀਪ ਭਾਜੀ ਚਲੋ ਕੱਟੀ ਦਾ ਮੁੱਲ ਜੇ ਕੱਟੀ ਐ ਟਿਕ ਟੱਕ ਮਿਲਦੀ ਹੋਵੇ, ਕੱਟੀ ਦੇ ਮਹਾਰਾਜ ਕਿਰਪਾ ਨਾਲ ਪਚਾਨਵੇਂ ਹਜ਼ਾਰ ਦੀ ਆ, ਤੇ ਅੱਜ ਕੱਟੀ ਜਿਹੜੀ ਆਪਾਂ ਹਾਂ ਨਾ ਜਿਹੜੀ ਆ ਪਝੱਤਰ ਹਜ਼ਾਰ ਦੀ ਦੇ ਦੇਣੀ ਆ।
ਹੂੰ ਹੂੰ ਚਲੋ ਠੀਕ ਆ।
ਜਿਹੜੀ ਗੱਲ ਇਹ ਆ ਕਿ ਉਹ 'ਚ ਚਲੋ ਗਾੜੀ ਫਾਦਰ ਸਾਹਿਬ ਨਾਲ ਪੁੱਛ ਲਓ ਜੇ ਕੋਈ ਇਹਨਾਂ ਨੂੰ ਕੋਈ ਲੈਸ ਕਰਨਾ ਤੇ।
ਬਹੱਤਰ ਹਜ਼ਾਰ ਦੀ ਦੇ।
ਹਾਂ, ਬਹੱਤਰ ਦੇ ਚਲੋ ਹਾਂ ਨਾ ਹੀ ਹੋਣੀ ਹੀ ਹੋਣੀ ਜੀ।
ਚਲੋ ਬਹੱਤਰ ਹਜ਼ਾਰ ਦੇ ਬਸ ਠੀਕ ਆ।
ਹਾਂ, ਛੋੜੀ ਉਹ 'ਚ ਭਾਈ ਪੰਜ ਸੌ ਹੋਣੀ ਜੀ, ਹੋਰ ਨਹੀਂ ਹੋਣਾ ਮੇਰਾ ਭਰਾ ਜੀ।
ਚਲੋ ਚਲੋ ਠੀਕ ਆ,
ਕੋਈ ਸਤਾਵੇ ਜਿਹੜੀ ਔਲ ਕਰਦੀ ਆਪਾਂ
ਜਾਇਜ਼ ਹੀ ਗੱਲ ਕੀਤੀ
ਜੈ ਜੀ ਜੈ, ਬਿਲਕੁਲ।
ਦੱਸਦੀ ਆ, ਠੀਕ ਨੀ ਗੱਲ? ਝੋਨਾ ਝਾਨਾ ਡੇ ਆ ਦੂਜੇ ਆ, ਥੋੜਾ ਆਪਾਂ ਕੰਮ ਵੇਚਣ ਵਾਲਾ ਰੱਖਣਾ ਆ ਕਿ ਵੇਚ ਜੇ।
ਚਲੋ, ਨਹੀਂ ਨਹੀਂ, ਬਿਲਕੁਲ ਬਿਲਕੁਲ। ਤੇ ਆਹ ਹੈ ਜੀ, ਆਹ ਇਹ ਸੂਈ ਆ,
ਹਾਂਜੀ, ਆਪਾਂ ਉਹ ਨਹੀਂ ਕੰਮ। ਹਾਂਜੀ ਹਾਂਜੀ, ਇਹ ਸੂਈ ਆ ਭਾਜੀ। ਹਾਂਜੀ, ਇਹ ਸੂਈ ਆ ਜੀ, ਆਹ ਕੱਟੀ ਆ ਜੀ।
ਇਹਦੀ ਆ ਕੱਟੀ ਆ, ਪਰਸੋਂ ਦੀ ਸੂਈ ਆ।
ਆਹ ਵਾਲੀ ਹੈ ਨਾ ਜੀ। ਠੀਕ, ਇਹ ਵੀ ਤੋਰੋ। ਕਿੰਨਾ ਬੋਲਾ ਜੀ ਫਿਰ ਥੱਲੇ?
ਭਾਈ ਇਹਦੇ ਕੋਲ ਅੱਠ ਨੌ ਕਿਲੋ ਹੈਗਾ ਜੀ।
ਅੱਛਾ, ਅੱਠ ਨੌ ਕਿਲੋ ਬੋਲਾ ਹੈਗਾ।
ਹਾਂ, ਇਹਦੇ ਕੋਲ ਹੈਗਾ ਇਹ, ਤੇ ਅੱਜ ਤੀਜਾ ਦਿਨ ਆ ਸੂਈ ਨੂੰ।
ਲਓ ਜੀ, ਅੱਠ ਨੌ ਕਿਲੋ ਬੋਲਾ ਹੈਗਾ।
ਹਾਂਜੀ ਹਾਂਜੀ ਹਾਂਜੀ
ਬਾਕੀ ਥਣ ਥੁਣ ਇਹਦਾ ਬੜਾ ਜ਼ਬਰਦਸਤ ਆ, ਤੇ ਇਹ ਵੀ ਤੋਰ ਲਓ। ਠੀਕ ਆ, ਬਸ ਠੀਕ ਆ ਜੀ। ਚਲੋ ਕਰ ਮਿੰਦਰ ਮਿੰਦਰ ਕਰ ਲਾਂਗੇ। ਹਾਂਜੀ,
ਭਾਜੀ, ਉਹਦਾ ਮੁੱਲ ਚਲੋ ਭਾਜੀ ਇਹਦਾ ਵੀ ਨਾ ਆਪਾਂ ਬਰਾਬਰ ਤੇ ਰੱਖਣਾ ਵਾ, ਇਹਦਾ ਪਝੱਤਰ ਹਜ਼ਾਰ।
ਹਾਂਜੀ, ਪਝੱਤਰ ਹਜ਼ਾਰ ਜੀ।
ਹਾਂ, ਜਿਹੜੀ ਗੱਲ ਆ ਆਹ ਨਾ
ਹਾਂ ਨਾ ਹੀ ਆ।
ਹਾਂ, ਨਹੀਂ,
ਹੀ ਚਲੋ ਜੇ ਆਖੋ
ਚਲੋ ਜਿੱਦਾਂ ਉਹਦਾ ਕਿਹਾ ਵਾ
ਬਹੱਤਰ ਹੀ ਜਾਣ ਦਿਓ।
ਇਹਦਾ
ਉਹਦਾ ਬੱਤਰੀ ਦੇ।
ਚਲੋ ਜਾਣ ਦਿਓ, ਜਾਣ ਦਿਓ।
ਬਹੱਤਰ ਹੀ ਜਾਣ ਦਿਓ। ਇਹ ਆ ਗਈ ਥੋੜਾ ਆਇਆ ਨਾ ਗਾਲ ਲੱਤਾਂ ਮੰਗਾ ਲਾ ਕੇ ਮਾੜਾ ਜਿਹਾ ਮਿਲਦੀ ਜੋ।
ਚਲੋ ਠੀਕ,
ਉਹ ਤਾਜੀ ਸੂਈ ਕੋਈ ਨਹੀਂ ਹਟਦੀ।
ਹਾਂ, ਇਹ ਇਹ ਥੋੜਾ ਬਖੋਰੀ ਸੂਈ ਰਾਤ, ਇਹ ਵੀ ਗੱਲ ਸੱਚਾਈ ਦੱਸਣੀ ਆ, ਕੋਈ ਆਣ ਕੇ ਆਖੇ ਮਿਲੀ ਨਹੀਂ ਜਾਂ ਕਿੱਦਾਂ ਜੀ।
ਠੀਕ ਆ, ਠੀਕ। ਤੇ ਆਹ ਹੈ ਜੀ
ਹਾਂਜੀ, ਇਹ ਤੋਕੜ ਗੱਭਣ ਆ ਗਈ ਜੀ।
ਇਹ ਛੇ ਮਹੀਨੇ ਦੀ ਗੱਭਣ ਵਾ, ਦਸ ਤਰੀਕ ਤੋਂ ਸਤਵਾਂ ਲੱਗਾ ਤੇ ਪੰਜ ਕਿਲੋ ਦੁੱਧ ਵਾ।
ਇਹ। ਹਾਂਜੀ, ਠੀਕ ਆ।
ਚੈੱਕ ਕਰਾ ਕੇ ਤੇ ਪੈਸੇ ਲਵਾਂਗੇ, ਪਹਿਲਾਂ ਚੈੱਕ ਕਰਾਉਣ, ਡਾਕਟਰ ਨਾਮ ਲਿਆ ਨਹੀਂ ਤੇ
ਹਾਂਜੀ, ਡਾਕਟਰ ਆਪਣਾ ਲੈ ਹੁਣ।
ਅੱਛਾ, ਹੁਣ ਪੰਜ ਕਿਲੋ ਦੁੱਧ ਹੈਗਾ।
ਹਾਂਜੀ ਹਾਂਜੀ, ਹੈਗਾ ਖਰਾ ਜੀ।
ਪੰਜ ਕਿਲੋ ਦੁੱਧ ਅੱਠੀ ਪੈਰੀ ਚੋਨੇ ਆ,
ਹਾਂ, ਸ਼ਾਮ ਦੇ ਟਾਈਮ ਚ ਹੋਈ ਜੀ ਭਾਜੀ,
ਠੀਕ ਆ,
ਸ਼ਾਮ ਦੇ ਟਾਈਮ ਚੋਨੇ ਆ।
ਤੇ ਝੋਟੀ 'ਚ ਕਮੀ ਨਹੀਂ ਕੋਈ ਹੈਗੀ ਇਹ 'ਚ ਵੀ, ਚੋਈ ਚਵਾਈ ਇੱਕ ਨੰਬਰ ਜੀ।
ਤੇ ਇਹ ਵੀ ਖੋਲੋ ਫਿਰ। ਲੋ ਜੀ, ਅੱਠੀ ਪੈਰੀ ਇਹਦੇ ਪੰਜ ਕਿਲੋ ਦੁੱਧ ਆ।
ਹਾਂਜੀ,
ਇਹ ਵੀ ਚੈੱਕ ਕਰੋ ਗੱਲ।
ਛੇ ਸਤਵਾਂ ਲੱਗਾ,
ਹਾਂ, ਸਤਵਾਂ ਲੱਗਾ ਜੀ।
ਸਤਵਾਂ ਲੱਗਾ ਵਾ, ਛੇ ਮਹੀਨੇ ਗੱਭਣ ਹੋ ਗਿਆ ਨਾ ਜੀ।
ਹਾਂਜੀ ਹਾਂਜੀ, ਉਧਰ ਮੁੜ ਕੇ ਲੰਮੀ ਲੈ ਨੇ।
ਦਸ ਤਰੀਕ ਤੋਂ ਲੱਗਾ ਸਤਵਾਂ।
ਠੀਕ ਆ,
ਉਹ ਲੰਮੀ ਤੋੜ ਲੈਣਾ ਭਾਈ ਜੀ।
ਆ ਜਾਓ, ਤੁਸੀਂ ਚੈੱਕ ਕਰਾ ਲਈ ਜੀ?
ਹਾਂਜੀ
ਆ ਕਰਾਈ ਚੈੱਕ,
ਤੁਸੀਂ ਚੈੱਕ ਕਰਾਈ
ਹਾਂ, ਚੈੱਕ ਪਾਸ ਹੈ ਜੀ।
ਆ,
ਚੈੱਕ ਪਾਸ
ਹਾਂ, ਆਪਣਾ ਹਾਂ ਠੰਡਾ
ਟੀਕਾ ਟੂਕਾ ਲਵਾ ਦੇਣਾ, ਠੰਡਾ ਗਰਮੀ ਬਹੁਤ ਆ।
ਲਗਾ ਲਵਾਇਆ ਲਵਾਇਆ
ਲਵਾਤਾ ਪੂਰਾ ਪਰੋਜਨ ਜੀ, ਲਵਾ ਲਵਾਇਆ ਜੀ।
ਹਾਂਜੀ ਹਾਂ,
ਲਵਾਇਆ ਪਰਸੋਂ।
ਹਾਂਜੀ, ਇਹ ਆਪਣਾ ਭੈਣ ਭਰਾ ਆਪਾਂ ਤਸੱਲੀ ਕਰੇ ਆ ਲਿਆ ਕੇ ਕੋਈ।
ਆਪਣੀ ਤਸੱਲੀ ਵੀ ਕਰਾਵੇ ਖੁੱਲੀ ਛੁੱਟੀ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਮਿਲਦੀ ਅੱਠੀ ਵਜੇ ਹੈ ਜੀ?
ਹਾਂਜੀ, ਇਹ ਅੱਠੀ ਵਾਰੀ ਸ਼ਾਮ ਦੇ ਟਾਈਮ ਮਿਲਦੀ ਜੀ।
ਅੱਛੀ ਭਾਜੀ, ਉਹ ਦੋਨੋਂ ਵੇਖਣ ਵੀ ਅਸੀਂ ਅਸੀਂ ਕੀਤੀ ਆ, ਉਹ ਤੇ ਦੋਵੇਂ ਚੋਰੀ ਦੇ
ਹਾਂ ਠੀਕ ਆ। ਹਾਂ
ਹਾਂਜੀ ਹਾਂਜੀ
ਕੰਮ ਦੇ ਵਿੱਚ ਨਿਕਲ ਨਹੀਂ ਜਾਂਦਾ।
ਚਲੋ, ਤੇ ਇਹਦੀ?
ਭਾਈ ਚੋਣ ਚਾਣ ਚੰਗੀ ਏਦਾਂ, ਚੋਣ ਬਹੁਤ
ਹਾਂਜੀ,
ਚੋਣ ਬਹੁਤ।
ਚੰਗੀ।
ਇਹਦੀ ਬਾਜੀ ਫਿਰ ਕੀਮਤ?
ਇਹ ਭਾਈ ਸਤਾਹਠ ਹਜ਼ਾਰ ਦੀ ਦੇ ਦਾਂਗੇ ਜੀ।
ਇਹ ਸਤਾਹਠ ਹਜ਼ਾਰ ਦੀ।
ਹਾਂਜੀ ਹਾਂਜੀ, ਇਹ ਆ ਗਈ ਆਪਾਂ,
ਚਲੋ ਠੀਕ ਆ।
ਪੈਂਹਠ ਹਜ਼ਾਰ ਦੀ ਦੇ ਦਾਂਗੇ ਮਹਾਰਾਜ ਜੀ।
ਇਹ ਪੈਂਹਠ ਹਜ਼ਾਰ ਦੇ ਚੱਲਣ ਦੋ ਜੀ।
ਇਹ ਫਾਦਰ ਸਾਹਿਬ ਕਹਿੰਦੇ ਕੋਈ ਗੱਲ ਨਹੀਂ, ਪੈਂਹਠ ਹਜ਼ਾਰ ਦੇ ਦਾਂਗੇ ਜੀ।
ਚਲੋ ਬਸ ਠੀਕ ਆ।
ਦੇ ਦੇਣੀ ਦੱਸਿਆ ਜਦੋਂ
ਹਾਂਜੀ, ਥਾਂ ਥੁਣ ਭਾਈ ਵੇਖ ਲਓ, ਬਹੁਤ ਚੰਗਾ ਲੱਗਾ ਉਹਦਾ।
ਬਿਲਕੁਲ ਬਿਲਕੁਲ।
ਚਵਾਈ ਇੱਕ ਨੰਬਰ, ਜੇ ਕੋਈ ਭੈਣ ਭਰਾ ਲੈ ਜੀ, ਚਲੋ ਗਾਂ ਵੀ ਲੱਖ ਰੁਪਏ ਦੀ ਹੈ ਝੋਟੀ।
ਕੋਈ ਕਮੀ ਨਹੀਂ,
ਚਲੋ ਠੀਕ ਆ।
ਹਾਂਜੀ,
ਤੇ ਆਹ ਗਾਂ ਜੀ,
ਸਾਫ ਚੋਣ।
ਇਹ ਸ਼ਾਹੀ ਵਾਲਾ ਆ ਗਈ ਜੀ।
ਇਹ ਗੱਭਣ?
ਹਾਂਜੀ, ਨਹੀਂ ਸੂਈ ਹੈ ਜੀ ਚਾਰ, ਹੁਣ ਸਮਝ ਲੱਗੀ ਹੋਊਗੀ ਭਾਈ।
ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਕੁਝ ਵੀਹ ਦਿਨ ਲਾ ਲਏ, ਕੋਈ ਪੰਜ ਦਿਨ ਲਾ ਲਏ।
ਅੱਛਾ, ਵੀਹ ਦਿਨ ਹੋ ਗਏ ਆ।
ਹਾਂ, ਵੀਹ ਪੰਜੀ ਦਿਨ ਦਾ ਬੱਚਾ ਹੈਗਾ ਜੀ।
ਤੇ ਦੁੱਧ ਇਸ ਟਾਈਮ ਕਿੰਨਾ ਜੀ?
ਦੁੱਧ ਭਾਈ ਦਸ ਲੀਟਰ ਤਿਆਰ ਹੈ ਜੀ।
ਦਸ ਕਿਲੋ ਤਿਆਰ ਆ।
ਹਾਂ ਹਾਂ, ਤਿਆਰ ਤਿਆਰ ਜੀ।
ਲੋ ਜੀ, ਦਸ ਕਿਲੋ ਤਿਆਰ ਤੇ ਆਹ ਚੈੱਕ ਕਰੋ।
ਹਾਂਜੀ, ਸ਼ਾਹੀ ਵਾਲ ਪਹਿਲਾ ਸੂਆ।
ਤੇ ਆਹ ਵੱਛੀ ਆ ਗਈ ਆ।
ਹਾਂਜੀ, ਚਾਰ ਦੰਦ।
ਤੋਰੋ ਹੁਣ ਇਹਨੂੰ, ਤੋਰੋ ਜੀ ਹੁਣ ਇਹਨੂੰ,
ਤੋੜ ਦੇ ਤੋੜ ਦੇ ਤੋੜ ਦੇ ਤੋੜ ਦੇ
ਹਾਂਜੀ, ਉਹ ਠੰਡੀ ਭਾਈ ਉਦਾਂ ਵੇ, ਉਹ ਨਹੀਂ ਗੱਲ ਕੋਈ।
ਬਸ ਤੋਰੋ, ਕੋਈ ਨਹੀਂ।
ਆ ਵੇਖੋ, ਇਹ ਕੋਈ ਗੱਲ ਨਹੀਂ ਇਹੋ ਜਿਹੀ।
ਠੀਕ ਆ, ਇਹ ਵੀ ਤੋਰੋ। ਲਓ ਜੀ, ਵੇਖੋ ਜੀ ਕਰਾ ਚਾਰ ਦੰਦ ਆ ਜੀ, ਪਹਿਲਾ ਸੂਆ, ਵੱਛੀ ਮਗਰ ਆ ਗਈ ਆ। ਚੁਆਈ ਜੋ ਐ ਵਧੀਆ ਬਾਈ ਜੀ, ਹਨਾ?
ਹਾਂ ਭਾਈ, ਚਵਾਈ ਇੱਕ ਨੰਬਰ ਜੀ। ਆਇਆ ਪੁੱਤ।
ਚਲੋ ਦਸ ਕਿਲੋ ਤਾਂ ਪੱਕਾ ਹੀ ਆ।
ਹਾਂਜੀ, ਦਸ ਕਿਲੋ ਪੱਕਾ ਜੀ।
ਆ ਜਾਓ ਫਿਰ।
ਹਾਂਜੀ, ਚਲ ਆ ਪੁੱਤ।
ਚੋਣ ਚੰਗੀ।
ਠੀਕ ਆ। ਹਾਂਜੀ,
ਭਾਈ ਇਹ ਸੈਂਤੀ ਹਜ਼ਾਰ ਦੇ ਦਾਂਗੇ ਜੀ।
ਇਹ ਸੈਂਤੀ ਹਜ਼ਾਰ ਦੀ।
ਹਾਂਜੀ, ਚਲੋ
ਚਲੋ
ਮਾਨਤਾਨ ਪੈਂਤੀ ਦੀ ਦੇ ਦਾਂਗੇ।
ਚਲੋ ਪੈਂਤੀ ਦੇ ਦਾਂਗੇ, ਕਿਉਂਕਿ ਚਲੋ ਬੜਾ ਭੈਣ ਭਰਾ ਮਾਣ ਕਰਦੇ
ਪੈਂਤੀ ਹਜ਼ਾਰ ਦੀ। ਚਲੋ ਜਾਣ ਜਾਣ ਦਿਓ,
ਉਹ
ਮੈਂ ਆਖੀਏ।
ਬਸ ਠੀਕ ਆ।
ਰਵੇ ਮੈਨੂੰ ਭਾਵੇਂ ਛੱਡ ਦੋ ਜਾਂ ਛੱਡ ਦੋ, ਜੋ
ਹਾਂਜੀ, ਤੇ ਇਹ ਆ
ਚਲੋ
ਕਹਤਾ ਉਹ
ਗਈ, ਇਹੋ ਆਪਣੀ ਬੇਨਤੀ ਆ ਸੰਦੀਪ ਭਾਈ ਵਾਰ-ਵਾਰ, ਆਪਣੇ ਜਿਹੜੇ ਭੈਣ ਭਰਾ ਪਹਿਲੋਂ ਤੁਹਾਡੇ ਚੈਨਲ ਨਾਲ ਜੁੜੇ ਆ, ਮਾਲ ਅੱਗੇ ਖੜਦੇ ਆਪਣੇ ਅੱਡੇ ਤੋਂ, ਉਹ ਤੇ ਭਾਵੇਂ ਆਨਲਾਈਨ ਇੱਦਾਂ ਮੰਗਾ ਲੈਣ, ਕੋਈ ਫਿਕਰ ਨਹੀਂ ਕੋਈ ਥਣਾਂ ਦੀ, ਕੋਈ ਦੁੱਧ ਦੀ।
ਹੂੰ ਹਾਂਜੀ ਹਾਂ,
ਜਿਹੜੇ ਭੈਣ ਭਰਾ ਨੇ ਨਵਾਂ ਡੰਗਰ ਆਪਣੇ ਕੋਲ ਆ ਕੇ ਲੈਣਾ, ਨਵਾਂ ਜੁੜਿਆ ਵਾ ਤੇ ਲੈਣਾ, ਉਹ ਆਪਣਾ ਤਸੱਲੀ ਕਰੇ ਅੱਡੇ ਤੇ ਆ ਕੇ।
ਚਲੋ ਠੀਕ ਹੈ, ਬਿਲਕੁਲ ਬਿਲਕੁਲ
ਠੀਕ ਨਹੀਂ ਗੱਲ, ਕੋਈ ਲਾਂਭਾ ਨਹੀਂ ਰਹਿ ਜਾਂਦਾ। ਪਿੰਡ ਪਿੰਡ ਡੇਅਰੀ ਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ।
ਆਇਆ ਆਇਆ, ਉਹਨੂੰ ਆਵਾਜ਼ ਮਾਰਨਾ।
ਠੀਕ ਆ।
ਹਾਂਜੀ, ਆਪਣਾ ਜਲੰਧਰ ਇੱਥੋਂ ਪੈ ਜਾਂਦਾ ਕੁਝ ਤੀਹ ਕਿਲੋਮੀਟਰ
ਬਿੱਟੂ ਓਏ, ਓ ਬਿੱਟੂ ਨਾ
ਹਾਂਜੀ
ਤੇ ਰਈਆ ਵੀ ਆਪਣੇ ਕੋਲ ਦਸ ਕਿਲੋਮੀਟਰ।
ਠੀਕ ਹੈ।
ਹਾਂਜੀ,
ਆਇਆ ਇੱਥੇ
ਉਹ ਆ ਜਾਓ।
ਤੇ ਆ ਜਾਓ, ਆਹ ਬੰਦਾ ਆਪਣਾ ਨਾਲ ਮਾਲ ਤਿਆਰ ਕਰਾਇਆ ਇਹਨੇ ਅੱਜ।
ਆਇਆ। ਇਹ ਬੰਦੇ ਆਪਣੇ ਆ, ਇਹ ਉਹ ਨਾਲ
ਅੱਛਾ
ਇਹ ਸ਼ੇਰ ਅੱਜ ਨਾਲ ਡਿਆ ਕਰਨ, ਇਹਨੂੰ ਉਦੋਂ
ਬੰਦੇ ਆਪਣੇ ਪੱਕੇ ਆ
ਚਲੋ ਚਲੋ,
ਦਾ ਮਨ 'ਚ ਤੁਸੀਂ ਜਦੋਂ ਦਾ ਆਉਣਾ ਨਾ, ਵੇਖ ਲਓ,
ਇਹਨਾਂ ਨੂੰ।
ਨਾ ਨਾ ਕੋਈ ਗੱਲ ਨਹੀਂ।
ਇਹ ਸ਼ੇਰ ਦੇ ਇੱਥੇ ਆ,
ਇਹ ਸਵੇਰ ਦਾ ਆ ਕੇ ਬੈਠਾ ਆ ਗਈ।
ਉਹ ਬਾਈ ਦਾ ਮੁੰਡਾ ਹੋਣਾ।
ਹਾਂਜੀ ਹਾਂ, ਆਪਣੇ ਭਾਜੀ ਦਾ, ਬਿੱਟੂ
ਇਹ ਆ ਇਹਦਾ।
ਨਾ ਨਾ ਚਲੋ ਕੋਈ ਗੱਲ ਨਹੀਂ, ਕੋਈ ਨਹੀਂ।
ਦਾ। ਹਾਂਜੀ, ਇਹ ਆ ਤੁਹਾਡੀ ਵੇਟ 'ਚ ਹੀ ਅੱਜ, ਕਹਿੰਦਾ ਭਾਈ ਨੂੰ
ਚਲੋ।
ਨਾ ਨਾ ਬਿਲ- ਬਿਲਕੁਲ ਜੀ, ਬਿਲਕੁਲ ਬਿਲਕੁਲ।
ਮਿਲ ਕੇ ਜਾਣਾ। ਹਾਂਜੀ, ਹੁੰਦਾ ਭੈਣ ਭਰਾਵਾਂ ਦਾ। ਚਲੋ ਇਹਨਾਂ ਨਾਲ ਸਿਰ ਤੇ ਅਸੀਂ ਉੜਦੇ ਫਿਰਦੇ ਹਾਂ, ਇਹ ਵਿਚਾਰੇ ਨਾਲ ਮਾਲ ਸਾਂਭਦੇ ਆ।
ਚਲੋ ਹੁੰਦਾ ਹੀ ਆ। ਚਲੋ ਬਿਲਕੁਲ, ਇਹਨੇ ਸਿਰ ਤੇ ਹੈ ਹੀ ਸਾਰਾ ਕੁਝ ਹਨਾ।
ਹਾਂਜੀ, ਤੇ ਆਪ ਚਲੋ ਬਾਈ ਬੂਈ ਦਾ ਕਦੇ ਮਾਲ ਇਹ ਸਾਂਭੀ ਜਾਂਦੇ ਆ ਮਗਰੋਂ।
ਹਾਂਜੀ ਹਾਂਜੀ, ਚਲੋ ਠੀਕ ਹੈ ਜੀ ਫਿਰ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ, ਇਹੋ ਬੇਨਤੀ ਹੈ। ਠੀਕ ਹੈ ਮਹਾਰਾਜ, ਸਤਿ ਸ਼੍ਰੀ ਅਕਾਲ।